ਮੁਹੱਲਾ ਕਲੀਨਿਕ ਫਤਾਹਪੁਰ ਦੇ ਸਟਾਫ ਵੱਲੋਂ ਇਲਾਕਾ ਨਿਵਾਸੀਆਂ ਨੂੰ ਵੰਡੇ ਗਏ ਸੁੰਡੀਆਂ ਵਾਲੇ ਸੈਂਡਵਿਚ, ਲੋਕਾਂ ਵੱਲੋਂ ਕੀਤਾ ਗਿਆ ਹੰਗਾਮਾ। ਅੰਮ੍ਰਿਤਸਰ ਦੇ ਇਲਾਕੇ ਫਤਾਹਪੁਰ ਦੇ ਮੁਹੱਲਾ ਕਲੀਨਿਕ ਵਿੱਚ ਮੁਹੱਲਾ ਕਲੀਨਿਕ ਦੇ ਸਟਾਫ ਵੱਲੋਂ ਵੰਡੀਆਂ ਗਈਆਂ ਫਰੂਟੀਆਂ ਅਤੇ ਸੈਂਡਵਿਚ। ਇਲਾਕਾ ਨਿਵਾਸੀਆਂ ਵੱਲੋਂ ਮੁਹੱਲਾ ਕਲੀਨਿਕ ਵਿੱਚ ਆ ਕੇ ਲੋਕਾਂ ਵੱਲੋਂ ਹੰਗਾਮਾ ਕੀਤਾ ਗਿਆ ਕਿ ਜੋ ਸੈਂਡਵਿਚ ਲੋਕਾਂ ਨੂੰ ਦਿੱਤੇ ਗਏ ਹਨ, ਉਹਨਾਂ ਵਿੱਚ ਮਰੀਆਂ ਹੋਈਆਂ ਸੁੰਡੀਆਂ ਪਾਈਆਂ ਗਈਆਂ ਹਨ, ਜਿਸ ਕਾਰਨ ਲੋਕਾਂ ਵੱਲੋਂ ਇਹ ਹੰਗਾਮਾ ਕੀਤਾ ਗਿਆ। ਜਦੋਂ ਸਟਾਫ ਨਾਲ ਗੱਲਬਾਤ ਕੀਤੀ ਗਈ ਤਾਂ ਸਟਾਫ ਨੇ ਪੁਸ਼ਟੀ ਕਰਦੇ ਹੋਏ ਦੱਸਿਆ ਕਿ ਇਸ ਵਿੱਚ ਸਾਡਾ ਕੋਈ ਕਸੂਰ ਨਹੀਂ ਹੈ, ਜਿਸ ਬੇਕਰੀ ਤੋਂ ਅਸੀਂ ਲੈ ਕੇ ਆਏ ਹਾਂ ਉਹਨਾਂ ਨੇ ਉਸ ਦਾ ਵੇਰਵਾ ਵੀ ਦਿੱਤਾ। ਪਰ ਮੁਹੱਲੇ ਵਾਲਿਆਂ ਵੱਲੋਂ ਇਸ ਗੱਲ ਦਾ ਰੋਸ ਕੀਤਾ ਗਿਆ ਕਿ ਅਗਰ ਕੋਈ ਇਹ ਸੈਂਡਵਿਚ ਖਾ ਕੇ ਬਿਮਾਰ ਜਾਂ ਕੋਈ ਜਾਨੀ ਨੁਕਸਾਨ ਹੁੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਕੌਣ ਹੋਵੇਗਾ। ਪੱਤਰਕਾਰਾਂ ਵੱਲੋਂ ਜਦੋਂ ਇਸ ਗੱਲ ਦੀ ਪੁਸ਼ਟੀ ਕੀਤੀ ਗਈ ਤਾਂ ਮੈਡੀਕਲ ਅਫਸਰ ਨੇ ਸਾਫ਼ ਲਫ਼ਜ਼ਾਂ ਵਿੱਚ ਦੱਸਿਆ ਕਿ ਇਹ ਮੈਡੀਕਲ ਵਿਭਾਗ ਦਾ ਮਹਿਕਮਾ ਨਹੀਂ, ਬਲਕਿ ਆਮ ਆਦਮੀ ਪਾਰਟੀ ਮਹਿਕਮਾ ਹੈ ਅਤੇ ਸਟਾਫ ਵੀ ਆਮ ਆਦਮੀ ਪਾਰਟੀ ਮੁਹੱਲਾ ਕਲੀਨਿਕ ਦਾ ਹੀ ਹੈ। ਆਓ ਦੇਖਦੇ ਹਾਂ ਪੂਰਾ ਮਾਮਲਾ ਕੀ ਹੈ।
ਮੇਰਾ ਨਾਮ ਭਾਜੀ ਨਿਰਮਲ ਸਿੰਘ ਆ, ਪਿੰਡ ਫਤਾਹਪੁਰ ਤੋਂ ਆਪਾਂ ਰਹਿਣ ਵਾਲੇ ਆ।
ਕੀ ਮਸਲਾ ਕੀ ਹੈ?
ਮਸਲਾ ਇਦਾਂ ਹੋਇਆ ਵਾ ਕਿ ਇੱਥੇ ਹਸਪਤਾਲ ਆ ਸਰਕਾਰੀ ਪਿੰਡ ਫਤਾਹਪੁਰ ਚੜ੍ਹਦੀ ਪੱਤੀ ਦੇ ਵਿੱਚ, ਉਹਦੇ ਵਿੱਚ ਅੱਜ ਲੰਗਰ ਲਾਇਆ ਗਿਆ।
ਕਿਸ ਚੀਜ਼ ਦਾ?
ਫਰੂਟੀਆਂ ਦਾ ਤੇ ਸੈਂਡਵਿਚ ਦਾ ਜੀ। ਤੇ ਸੈਂਡਵਿਚ ਬਹੁਤ ਬੱਚਿਆਂ ਨੂੰ ਇਹਨਾਂ ਵੰਡ ਦਿੱਤੇ, ਬੱਚੇ ਖਾ ਗਏ, ਕਾਫੀ ਬੱਚਿਆਂ ਨੇ ਖਾ ਲਏ ਵੀ ਆ ਤੇ ਉਹਨਾਂ ਦੇ ਵਿੱਚ ਸੁੰਡੀਆਂ ਵਾ। ਉਹ ਫਿਰ ਬਾਹਰ ਇੱਕ ਮੈਡੀਕਲ ਸਟੋਰ, ਉਹ ਡਾਕਟਰ ਸਾਹਿਬ ਨੂੰ ਮੈਂ ਦਿਖਾਇਆ ਕਿ ਡਾਕਟਰ ਸਾਹਿਬ ਆ ਯਾਰ ਸੁੰਡੀਆਂ ਵਾ, ਬੱਚੇ ਖਾਣ ਡਏ। ਫਿਰ ਮੈਂ ਅੰਦਰ ਆ ਕੇ ਮਨਾ ਕਰਕੇ ਗਿਆ ਵਾਂ, ਫਿਰ ਵੀ ਵੰਡਣ ਡਿਆ ਵੀਰ। ਫਿਰ ਮਨਾ ਕਰਦਿਆਂ ਵੀ ਵੰਡਣ ਡਿਆ। ਫਿਰ ਇੱਥੇ ਆ ਕੇ ਇਹਨਾਂ ਨੂੰ ਕਿਹਾ ਵਾ ਕਿ ਮੈਡਮ ਜੀ ਆ ਵੇਖੋ ਸੁੰਡੀਆਂ, ਤੁਸੀਂ ਕਿਉਂ ਡਏ? ਆਂਦੇ ਵੀ ਨਹੀਂ ਸੁੰਡੀਆਂ। ਮੈਂ ਆਖਿਆ ਫਿਰ ਤੁਸੀਂ ਖਾਓ, ਸਾਡੇ ਸਾਹਮਣੇ ਖਾ ਲਓ ਇੱਕ, ਆਹ ਮੈਂ ਵਿਖਾਉਣ ਡਿਆ ਸੁੰਡੀਆਂ, ਪਰ ਆਪ ਵੀ ਨਹੀਂ ਖਾਧਾ। ਤੇ ਸੁੰਡੀਆਂ ਬਕਾਇਦਾ ਸਾਡੇ ਕੋਲ ਵੀਡੀਓ ਆ, ਸੈਂਡਵਿਚ ਵੀ ਸਾਡੇ ਕੋਲ ਪਏ ਭਾਜੀ, ਆ ਵੇਖੋ ਜਿਨ੍ਹਾਂ ਦੇ ਵਿੱਚ ਸੁੰਡੀਆਂ ਵਾ। ਤੇ ਜੇ ਆਪਾਂ ਇਹਨਾਂ ਨੂੰ ਕਿਹਾ, ਆਂਦੇ ਵੀ ਸਾਡਾ ਨਹੀਂ ਕਸੂਰ, ਅਸੀਂ ਕਿਸੇ ਕੋਲ ਲਏ ਆ। ਜੇ ਇਹਨਾਂ ਮੁੱਲ ਲਏ ਆ ਤੇ ਜਿਹੜੀ ਬੇਕਰੀ ਤੋਂ ਲਏ ਆ, ਜਿਸ ਬੰਦੇ ਕੋਲ ਲਏ ਆ, ਆਪਾਂ ਇਹਨਾਂ ਨੂੰ ਉਦੋਂ ਦਾ ਕਿਹਾ ਕਿ ਉਹਦਾ ਨੰਬਰ ਦਿਓ ਜਾਂ ਉਹਨੂੰ ਸੱਦੋ ਇੱਥੇ ਜਾਂ ਉਹਨੂੰ ਲੈ ਕੇ ਚੱਲੋ। ਨਾ ਇਹ ਉੱਥੇ ਖੜਿਆ ਵਾ ਤੇ ਨਾ ਇਹਨਾਂ ਬੰਦਾ ਸੱਦਿਆ ਵਾ। ਤੇ ਦੱਸੋ ਕਿ ਜੇਕਰ ਇਹ ਬੱਚੇ ਗਰੀਬ ਲੋਕਾਂ ਦੇ ਬੱਚਿਆਂ ਨੇ ਖਾਧੇ, ਜੇ ਕੋਈ ਬੱਚਾ ਬਿਮਾਰ ਹੋ ਗਿਆ ਜਾਂ ਕੋਈ ਘਟਨਾ ਇਹੋ ਜਿਹੀ ਵਾਪਰ ਗਈ, ਕੌਣ ਜ਼ਿੰਮੇਦਾਰ ਆ?
ਵੀਡੀਓ ਜਿਹੜੀ ਆ ਤੁਹਾਡੇ ਕੋਲ ਹੈਗੀ ਜੀ, ਜਿਹਦੇ ਵਿੱਚ ਸੁੰਡੀਆਂ ਵੀਡੀਓ ਹੈਗੀ ਹੈ?
ਯਾਰ ਮੈਂ ਆਪ ਖਾਦੇ ਉੱਪਰ ਚਲਾ ਆ ਗਿਆ। ਹਾਂਜੀ, ਹੈਗੀ ਆ, ਵੀਡੀਓ ਹੈਗੀ ਆ।
ਵੀਡੀਓ ਵੀ ਹੈਗੀਆਂ, ਹਾਂਜੀ।
ਠੀਕ ਹੈ।
ਇਹ ਆਪਣੇ ਕੋਲ ਸੈਂਡਵਿਚ ਵੀ ਕੋਲ ਹਾਲੇ ਵੀ ਜਿਨ੍ਹਾਂ ਦੇ ਵਿੱਚ ਸੁੰਡੀਆਂ ਵਾ।
ਹਾਲੇ ਤੁਹਾਨੂੰ ਸਬੂਤ ਦਿਖਾ ਦਿੰਦੇ ਸੈਂਡਵਿਚ।
ਉੱਤੋਂ ਭਾਜੀ ਮੈਡਮ ਨੂੰ ਕਿਹਾ ਵੀ ਬਾਹਰ ਮੀਡੀਆ ਵਾਲੇ ਆਏ ਆ ਗੱਲ।
ਹੁਣ ਮੰਗ ਕੀ ਕਰਦੇ ਹੋ?
ਸਾਡੀ ਮੰਗ ਇਹੋ ਹੀ ਆ ਕਿ ਸਰਕਾਰ ਤੱਕ ਇਹ ਗੱਲ ਜਾਵੇ, ਇਹਨਾਂ ਜਿਨ੍ਹਾਂ ਵੰਡੇ ਆ, ਜਿਨ੍ਹਾਂ ਦਾ ਇਹ ਕੰਮ ਕੀਤਾ ਗਿਆ ਵਾ, ਜੇਕਰ ਕੱਲ੍ਹ ਨੂੰ ਕੋਈ ਬੱਚੇ ਦੀ ਘਟਨਾ ਹੁੰਦੀ ਤੇ ਜ਼ਿੰਮੇਦਾਰ ਇਹ ਹੋਣਗੇ।
ਇੱਥੇ ਕੌਣ ਹੈਗੇ, ਕੌਣ ਕਰਤਾ ਧਰਤਾ ਕੌਣ ਇੱਥੇ?
ਇਹ ਅੰਦਰ ਜੇ ਮੇਨ ਅਫਸਰ ਜੋ ਵੀ ਇੱਥੋਂ ਦੇ ਹੈਗੇ ਡਾਕਟਰ ਸਾਹਿਬ, ਉਹ ਪਰ ਵੰਡਣ ਡਏ ਸੀ ਜਿਹੜੇ, ਉਹਨਾਂ ਦੀ ਬਕਾਇਦਾ ਮੇਰੇ ਤੋਂ ਵੀਡੀਓ ਵੀ ਆ ਕਿ ਜਿਨ੍ਹਾਂ ਵੰਡੇ ਆ, ਜਿਨ੍ਹਾਂ ਨਾਲ ਮੈਂ ਆਪਾਂ ਗੱਲ ਕੀਤੀ ਹੈ।
ਠੀਕ।
ਸੁਖਦੇਵ ਸਿੰਘ ਜੀ, ਫਤਾਹਪੁਰ ਜੀ।
ਕਿਹੜਾ ਇਲਾਕਾ ਜੀ? ਕੀ ਗੱਲ ਹੋਈ ਜੀ?
ਗੱਲ ਹੋਈ ਆ ਵੀਰ ਜੀ, ਸਵੇਰੇ ਲੰਗਰ ਲੱਗਾ, ਵਿੱਚੋਂ ਸੈਂਡਵਿਚ ਦੇ ਵਿੱਚੋਂ ਸੁੰਡੀਆਂ ਵਿਖਾਈਆਂ ਵੀ ਆ।
ਜੀ।
ਮੈਡਮ ਨੂੰ ਕਿਹਾ ਵੀ ਜੇ ਨਹੀਂ ਹੈਗਾ ਤੂੰ ਖਾ ਕੇ ਵੇਖ ਲਾ।
ਆਂਦੀ ਮੈਂ ਨਹੀਂ ਖਾਣਾ, ਤੁਹਾਨੂੰ ਲੰਗਰ ਨਹੀਂ ਮਿਲਿਆ, ਤੁਸੀਂ ਤਦ ਕਰਕੇ ਬਹਾਨੇ ਲਾਉਂਦੇ ਜੀ।
ਕਿਹਨਾਂ ਨੇ ਕਿਹਾ ਤੁਹਾਨੂੰ?
ਮੈਡਮ ਨੇ।
ਕਿਹੜੇ ਮੈਡਮ?
ਮੈਡਮ ਦਾ ਨਾਂ ਦਾ ਨਹੀਂ ਸਰ ਪਤਾ।
ਇੱਕ ਨੰਬਰ 'ਚ ਆ ਮੈਡਮ।
ਹਸਪੀਟਲ ਦੇ ਕੋਈ?
ਹਾਂਜੀ, ਇੱਕ ਨੰਬਰ 'ਚ।
ਜੀ।
ਲੰਗਰ ਵੀ ਇੱਥੇ ਲੱਗਾ ਸੀ ਜੀ।
ਠੀਕ ਹੈ।
ਹਾਂਜੀ ਮਹਾਰਾਜ, ਜੇ ਕਿਸੇ ਗਰੀਬ ਦਾ ਬੱਚਾ ਤਾਂ ਠਾਂ ਹੋ ਗਿਆ ਤੇ ਡਾਕਟਰ ਭਰ ਦੇਣਗੇ, ਜਾਂ ਤੇ ਸਾਨੂੰ ਬੇਕਰੀ ਵਾਲਾ ਇੱਥੇ ਸੱਦ ਕੇ ਦੇਣ, ਸਾਡਾ ਫੈਸਲਾ ਇਹਨਾਂ ਨਾਲ ਤਦ ਆ, ਨਹੀਂ ਤੇ ਕੋਈ ਫੈਸਲਾ ਨਹੀਂ ਆਪਣਾ ਇਹਨਾਂ ਨਾਲ।
ਜਦੋਂ ਤੁਸੀਂ ਗੱਲ ਕੀਤੀ, ਇਹਨਾਂ ਦਾ ਕਿਸ ਤਰ੍ਹਾਂ ਦਾ ਰਵੱਈਆ ਸੀ ਤੁਹਾਡੇ?
ਰਵੱਈਆ ਔਖਾ ਕੋਈ ਔਖਾ ਕੋਈ ਆ।
ਅੱਛਾ ਜੀ।
ਤਦੇ ਭਾਜੀ ਤੁਹਾਡੇ ਕੋਲ ਨਿਊਜ਼ ਗਈ ਆ, ਤੁਸੀਂ ਆਏ ਜੋ ਇਸੇ ਕਰਕੇ।
ਹੂੰ ਹੂੰ
ਤੁਸੀਂ ਉਦੋਂ ਭੈਣ ਜੀ ਸਾਨੂੰ ਕਹਿ ਦਿਓ ਵੀ ਚਲੋ ਵੀਰ ਜੀ ਅਸੀਂ ਲਿਆਂਦੇ ਆ, ਸਾਡੇ ਕੋਲ ਗਲਤੀ ਹੋ ਗਈ, ਅਸੀਂ ਉਹਨੂੰ ਇੱਥੇ ਸੱਦ ਲੈਂਦੇ ਆ, ਤੇ ਵੀਰ ਜੀ ਗੱਲ ਹੀ ਮੁੱਕ ਜਾਣੀ ਸਾਰੀ।
ਹੂੰ
ਬਾਕੀ ਇਹਨਾਂ ਆਪਣੇ ਆਪ ਹੀ ਗੱਲ ਵਧਾ ਲਈ ਆ।
ਕੱਲ੍ਹ ਨੂੰ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਕਿਹਨੂੰ ਜ਼ਿੰਮੇਵਾਰ?
ਇਹ ਡਾਕਟਰ ਸਾਹਿਬ ਭਰਨਗੇ।
ਠੀਕ ਹੈ।
ਹਾਂਜੀ, ਕੋਈ ਬੱਚਿਆਂ ਨੂੰ ਵਾਧ ਘਾਟ ਹੋ ਗਈ ਹੈ, ਡਾਕਟਰ ਸਾਹਿਬ ਝੱਲਣਗੇ।
ਮੰਗ ਕੀ ਕਰਦੇ ਹੋ?
ਮੰਗ ਇਹੋ ਹੀ ਆ ਵੀ ਇਹ ਉਹਨੂੰ ਇੱਥੇ ਸੱਦਣ ਜਿਹਦੇ ਕੋਲ ਲਿਆਂਦੇ ਆ, ਅਸੀਂ ਉਹਦੇ ਕੋਲ ਇਨਸਾਫ ਆਪੇ ਲਵਾਂਗੇ।
ਜੀ।
ਮਨਪ੍ਰੀਤ।
ਤੇ ਕਿਹੜਾ ਇਲਾਕਾ ਜੀ?
ਫਤਾਹਪੁਰ।
ਕੀ ਗੱਲ ਹੋਈ ਅੱਜ?
ਗੱਲ ਤਾਂ ਕੋਈ ਨਹੀਂ, ਘਰੇ ਹਾਂ ਤੇ ਉਹ ਮੁੰਡਾ ਲੈ ਕੇ ਗਿਆ ਘਰੇ।
ਕੀ ਚੀਜ਼?
ਉਹ ਬ੍ਰੈਡ ਜਿਹਾ।
ਜੀ।
ਉਹ ਵਿੱਚ ਵੇਖਿਆ ਵਾ ਤੇ ਵਿੱਚ ਸੁੰਡੀਆਂ ਸੀ।
ਠੀਕ।
ਆਹ ਫੇਰ ਆਪ ਵੇਖਿਆ ਵਾ।
ਕਿੰਨੇ ਉਹ ਤੁਸੀਂ ਆਪ ਵੇਖਿਆ ਖੋਲ ਕੇ? ਮਰੀਆਂ ਸੀ ਕਿ ਚੱਲਦੀਆਂ ਫਿਰਦੀਆਂ ਸੀ?
ਨਹੀਂ, ਮਰੀਆਂ ਸੀ ਵਿੱਚ।
ਅੱਛਾ ਜੀ। ਤੇ ਬੱਚਿਆਂ ਨੇ ਖਾਧੀ ਸੀ?
ਆਹੋ, ਮਰੀਆਂ ਵੀ ਸੀ। ਇੱਕ ਖਾ ਲਿਆ ਸੀ ਤੇ ਇੱਕ ਘਰ ਨੂੰ ਲੈ ਕੇ ਗਿਆ ਸੀ।
ਤੇ ਤੁਸੀਂ ਇਸ ਚੀਜ਼ ਦਾ ਆ ਕੇ ਕੋਈ ਗੱਲਬਾਤ ਕੀਤੀ ਆਪਣੇ ਤੇ?
ਅਸੀਂ ਉਹ ਮੁੰਡੇ ਨੂੰ ਘਲਾਇਆ ਉਹ ਬ੍ਰੈਡ ਲੈ ਕੇ, ਉਹੋ ਹੀ ਸੁੰਡੀਆਂ ਵਾਲਾ, ਤੇ ਇਹ ਫਿਰ ਵਿਖਾ ਕੇ ਗਿਆ ਵਾ।
ਜੀ। ਕਿਹੜੀ ਜਗ੍ਹਾ ਵੰਡੇ ਗਏ ਬ੍ਰੈਡ?
ਫਤਾਹਪੁਰ।
ਕਿਸ ਜਗ੍ਹਾ ਤੇ?
ਹਸਪਤਾਲ।
ਹਸਪਤਾਲ ਕਿਹੜਾ ਜੇ?
ਪਤਾ ਨਹੀਂ ਸਰਕਾਰ।
ਸਰਕਾਰੀ।
ਹਾਂਜੀ ਹਾਂਜੀ।
ਚਲੋ ਠੀਕ। ਅਗਰ ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤੇ ਕਿਹਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ?
ਜ਼ਿੰਮੇਵਾਰ ਇਹੋ ਹੀ ਹਸਪਤਾਲ ਵਾਲੇ ਹੀ।
ਕਿਉਂਕਿ ਇਸ ਚੀਜ਼ ਦਾ ਹਸਪੀਟਲ ਨਾਲ ਲੈਣਾ ਹੀ ਨਹੀਂ ਹੈ।
ਤੁਹਾਡੇ ਹਸਪੀਟਲ ਜਿਹੜਾ ਅੱਜ ਲੰਗਰ ਵੰਡਿਆ ਗਿਆ ਵਾ, ਕੀ ਕਹਿਣਾ ਚਾਹੋਗੇ?
ਹਸਪੀਟਲ ਦਾ ਹੈ ਹੀ ਨਹੀਂ, ਉਹ ਪਰਸਨਲੀ ਉਹਨੇ ਦਿੱਤਾ, ਉਹਨਾਂ ਨੂੰ ਤੁਸੀਂ ਪੁੱਛ ਲਓ। ਹਸਪੀਟਲ ਵਾਲੇ ਹੋਏ ਫਿਰ ਮੈਂ ਰਿਸਪੌਂਸੀਬਲ ਆ, ਹੈ ਨਾ?
ਤੁਹਾਡੇ ਸਟਾਫ ਦੇ ਮੈਂਬਰ ਹੈ ਜੀ?
ਹਸਪੀਟਲ ਨਹੀਂ, ਉਹ ਆਮ ਆਦਮੀ ਦੇ ਰਿਸਪੌਂਸ।
ਤੇ ਜਿਹੜਾ ਲੰਗਰ ਵੰਡਿਆ ਗਿਆ ਉਹਦੀ ਜ਼ਿੰਮੇਵਾਰੀ ਤੇ ਤੁਸੀਂ ਮੇਨ ਹੋ ਤੁਸੀਂ।
ਉਹ ਉਹਨਾਂ ਨੂੰ ਪੁੱਛੋ ਨਾ ਤੁਸੀਂ, ਉਹ ਪਰਸਨਲ ਉਹਨਾਂ ਨੇ ਵੰਡਿਆ, ਹਸਪੀਟਲ ਨਾਲ ਕੋਈ ਲੈਣਾ।
ਪਰ ਤੁਹਾਡੀ ਇਜਾਜ਼ਤ ਤੋਂ ਬਿਨਾਂ ਤਾਂ ਨਹੀਂ ਨਾ ਕੁਝ ਹੋ ਸਕਦਾ।
ਪਰਸਨਲ ਉਹਨਾਂ ਨੇ ਕੀਤਾ, ਮੇਰਾ ਹੈ ਹੀ ਨਹੀਂ। ਹਸਪੀਟਲ ਵੱਲੋਂ ਇਹ ਫਿਰ ਮੈਂ ਰਿਸਪੌਂਸੀਬਲ ਆ, ਮੈਂ ਹੈ ਹੀ ਨਹੀਂ ਇਸ ਚੀਜ਼।
ਮੈਡਮ ਜੀ, ਹਸਪੀਟਲ ਦੇ ਓਨਰ ਤੁਸੀਂ ਹੋ ਨਾ?
ਓਨਰ ਆ, ਬਟ ਮੈਂ ਅਲਾਉ ਮਤਲਬ ਹੈ ਹੀ ਨਹੀਂ, ਮੇਰੇ ਅੰਡਰ ਹੈ ਹੀ ਨਹੀਂ ਆ ਚੀਜ਼।
ਪਰ ਤੁਹਾਡੇ ਹਸਪੀਟਲ 'ਚ ਕੋਈ ਜ਼ਹਿਰ ਵੰਡ ਦੇਗਾ ਤੇ ਇਸ ਤਰ੍ਹਾਂ ਹੈਗਾ?
ਜੇ ਕੋਈ ਪਰਸਨਲ ਹੁੰਦਾ ਫਿਰ ਹੁੰਦਾ ਨਾ, ਪਰਸਨਲ ਹੈ, ਤੁਸੀਂ ਉਹ ਪਰਸਨਲ ਬੰਦੇ ਨਾਲ ਗੱਲ ਕਰੋ ਜਿਹਨਾਂ ਨੇ ਕੀਤਾ।
ਠੀਕ। ਮਤਲਬ ਕਿ ਸਰਕਾਰੀ ਦਾਇਰੇ ਦੇ ਅੰਦਰ।
ਸਰਕਾਰੀ ਦਾ ਨਹੀਂ ਹੈ, ਸਰਕਾਰੀ ਹਸਪੀਟਲ ਦਾ ਨਹੀਂ ਹੈ। ਉਹਨਾਂ ਨੇ ਜੋ ਵੀ ਕੀਤਾ ਉਹ ਪਰਸਨਲ ਗੁਰੂ ਦੇ ਉਹਨਾਂ ਕੀਤਾ, ਉਹਨਾਂ ਨਾਲ ਤੁਸੀਂ ਗੱਲ ਕਰ, ਤੁਸੀਂ ਉਹਨਾਂ ਦੀ ਬਾਈਟ ਲਓ ਨਾ।
ਹਾਂਜੀ, ਸਰਕਾਰੀ ਦਾਇਰੇ ਦੇ ਅੰਦਰ ਕਿਸੇ ਨੇ ਲੰਗਰ ਵੰਡਤਾ, ਉਹਦੇ ਵਿੱਚ ਕੀੜੇ ਪਏ ਆ ਜਾਂ ਸੁੰਡੀਆਂ ਵਾ, ਉਹ ਤੁਸੀਂ
ਉਹ ਤੁਸੀਂ ਉਹਨਾਂ ਨਾਲ ਗੱਲ ਕਰੋ ਨਾ ਜਿਹੜਾ ਤੁਸੀਂ ਪਰਸਨਲੀ ਉਹਨਾਂ ਦੀ ਬਾਈਟ ਲਈ ਹੈ।
ਮਤਲਬ ਕਿ ਕੁਛ ਕੱਲ੍ਹ ਨੂੰ ਕੁਝ ਹੋ ਜਾਂਦਾ ਤੇ ਤੁਸੀਂ ਉਹਦੀ ਕੋਈ ਜ਼ਿੰਮੇ।
ਉਹ ਫਿਰ ਉਹਨਾਂ ਨੂੰ ਪੁੱਛਾਂਗੇ ਨਾ, ਉਹ ਤਾਂ ਫਿਰ ਇਨਕੁਆਇਰੀ ਹੋਏਗੀ ਤਾਂ ਓਬਵੀਅਸਲੀ ਫਿਰ ਟੀਮ ਬੈਠੇ ਉਹਨਾਂ ਨਾਲ ਗੱਲ।
ਠੀਕ ਹੈ। ਹੈ ਤੁਹਾਡੇ ਸਟਾਫ ਮੈਂਬਰ ਹੀ ਆ ਜੀ?
ਨਹੀਂ, ਉਹ ਆਮ ਆਦਮੀ ਦੇ ਨੇ, ਆਮ ਆਦਮੀ ਦਾ ਸਟਾਫ ਹੈ।
ਆਮ ਆਦਮੀ ਪਾਰਟੀ। ਠੀਕ ਹੈ।
ਮਸਲਾ ਆਇਆ ਜੀ, ਸਾਨੂੰ ਉੱਥੇ ਫੋਨ ਆਇਆ ਜੀ ਥਾਣੇ ਵੀ ਇੱਥੇ ਹੋਸਪਿਟਲ ਫਤਾਹਪੁਰ ਹੋਸਪਿਟਲ ਸਰਕਾਰੀ ਹਸਪਤਾਲ ਲੰਗਰ ਲੱਗਾ ਅਤੇ ਉਹਦੇ 'ਚ ਜਿਹੜੇ ਸੈਂਡਵਿਚ ਆ ਉਹਨਾਂ ਦੇ ਵਿੱਚ ਵੀ ਸੁੰਡੀਆਂ ਨੇ।
ਠੀਕ ਹੈ ਜੀ।
ਉਹ ਚੈੱਕ ਕੀਤਾ, ਇੱਥੇ ਆ ਕੇ ਅਸੀਂ ਪੁੱਛ ਗਿੱਛ ਕੀਤੀ ਹੈ, ਮੈਡਮ ਅਮਨਜੋਤੀ ਆ ਜਿਹੜੇ ਇੱਥੇ ਜਿਨ੍ਹਾਂ ਨੇ ਲੰਗਰ ਲਾਇਆ ਸੀ, ਉਹਨਾਂ ਕਿਹਾ ਵੀ ਭੋਲਾ ਗੁਰਬਖਸ਼ ਨਗਰ ਦਾ, ਉੱਥੋਂ ਇਹ ਲੈ ਕੇ ਆਏ।
ਤੇ ਕੁਝ ਤਾਂ ਆਂਹਦੇ ਬਾਕੀ ਸਾਰੇ ਸਾਫ਼ ਆ, ਇੱਕ ਅੱਧੇ 'ਚ ਕਿਤੇ ਹੋ ਸਕਦਾ ਹੋ ਜੇ। ਠੀਕ ਹੈ ਜੀ, ਉਹਦੀ ਉਹਨਾਂ ਨੂੰ ਕਿਹਾ ਵੀ ਕੰਪਲੇਂਟ ਕਰੋ ਫੂਡ ਸਪਲਾਈ ਵਾਲਿਆਂ ਨੂੰ। ਉਹ ਜਾ ਰਹੇ ਆ ਉੱਥੇ।
ਸਰ, ਇਹ ਜਿਹੜੇ ਮੈਡਮ ਵੱਲੋਂ ਲੰਗਰ ਵੰਡਿਆ ਗਿਆ, ਇਹ ਕਹਿੰਦੇ ਕਿ ਆਮ ਆਦਮੀ ਪਾਰਟੀ ਕਲੀਨਿਕ ਦੇ ਜਿਹੜੇ ਹੈਗੇ ਆ ਡਾਕਟਰ ਨੇ, ਸਾਡੇ ਪਰਸਨਲੀ ਜਿਹੜੇ ਆ ਹਸਪੀਟਲ ਦੇ ਨਹੀਂ ਹੈਗੇ।
ਜੋ ਇਸ ਬਾਰੇ ਤੇ ਫਿਰ ਕਰ ਲੈਂਦੇ ਹਾਂ ਪੁੱਛ ਗਿੱਛ ਜੀ।
ਹਾਂਜੀ।
ਅਜੇ ਤਾਂ ਮੈਨੂੰ ਕੋਈ ਪਤਾ ਨਹੀਂ ਇਹਦੇ ਇਸ ਬਾਰੇ।
ਤੇ ਅਗਰ ਇਹਦੇ ਕੋਲ ਸੈਂਪਲ ਵੀ ਚੈੱਕ ਕੀਤੇ ਜਾਣਗੇ ਜੀ?
ਸੈਂਪਲ, ਹਾਂਜੀ, ਉਹਨਾਂ ਨੂੰ ਕਿਹਾ ਵੀ ਆਹ ਵੇਖੋ ਜੋ ਹੈਗਾ ਇਹ ਫੂਡ ਸਪਲਾਈ ਵਾਲਿਆਂ ਉੱਥੇ ਦੇ ਕੇ ਆਓ, ਨਾਲ ਲਿਖਤੀ ਕੰਪਲੇਂਟ ਦਿਓ ਜੀ।
ਜਿਨ੍ਹਾਂ ਨੇ ਖਾਧੇ ਨੇ ਸਾਰੇ ਸੈਂਡਵਿਚ, ਕੋਈ ਨੂੰ ਕੋਈ ਰੱਬ ਨਾ ਕਰੇ ਕੋਈ ਮਿਸ ਹੁੰਦੀ ਤਾਂ?
ਉਹ ਕਾਰਵਾਈ ਹੋ ਜੂਗੀ ਉਹਨਾਂ 'ਤੇ।
ਠੀਕ।